ਤਾਂ ਇਸ ਸਮੇਂ ਦੀ ਵੱਡੀ ਖਬਰ chandigarh ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ chandigarh ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ ਹੈ। chandigarh ਦੇ 15 ਸੈਕਟਰ ਦੀ ਇਹ ਘਟਨਾ ਹੈ, ਜਿੱਥੇ ਕਿ 15 ਸੈਕਟਰ ਦੇ ਵਿੱਚ ਨਿਹੰਗ ਸਿੰਘ ਅਤੇ ਜਿਹੜੇ ਕਿ ਨਗਰ ਨਿਗਮ ਦੇ ਅਧਿਕਾਰੀਆਂ ਦੇ ਵਿਚਕਾਰ ਜ਼ਬਰਦਸਤ ਝੜਪ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨਿਹੰਗ ਸਿੰਘ ਜਿਹੜਾ ਕਿ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਕੁੱਟਦੇ ਹੋਏ ਨਜ਼ਰ ਆ ਰਹੇ ਨੇ। ਮਾਮਲਾ ਤੁਹਾਨੂੰ ਦੱਸ ਦਈਏ ਕਿ ਕੀ ਇਹ ਪੂਰਾ ਮਾਮਲਾ ਹੈ, ਕਿਉਂ ਜਿਹੜਾ ਕਿ ਇਹ ਝੜਪ ਹੋਈ ਹੈ। chandigarh ਦੇ 15 ਸੈਕਟਰ ਦੇ ਵਿੱਚ ਜੋ ਨਿਹੰਗ ਸਿੰਘਾਂ ਵੱਲੋਂ ਸਰਦਾਈ ਦੀਆਂ ਸਟਾਲਾਂ ਜੋ ਲਗਾਈਆਂ ਗਈਆਂ ਸੀ, ਜੋ ਪੂਰੇ ਪੰਜਾਬ ਦੇ ਵਿੱਚ ਹੁਣ ਗਰਮੀ ਨੂੰ ਲੈ ਕੇ ਨਿਹੰਗ ਸਿੰਘਾਂ ਵੱਲੋਂ ਥਾਂ ਥਾਂ 'ਤੇ ਸਟਾਲਾਂ ਲਗਾਈਆਂ ਜਾ ਰਹੀਆਂ ਹਨ, ਤਾਂ chandigarh ਦੇ 15 ਸੈਕਟਰ ਦੇ ਵਿੱਚ ਜਿਹੜੇ ਕਿ ਨਜਾਇਜ਼ ਥਾਂ 'ਤੇ ਜਿਹੜੇ ਕਿ ਟ੍ਰੈਫਿਕ ਦੇ ਜਿਹੜੇ ਵਿੱਚ ਵਿਘਨ ਪਾਉਂਦੀਆਂ ਦੁਕਾਨਾਂ ਲੱਗੀਆਂ ਹੋਈਆਂ ਸਨ, ਤਾਂ ਉਹਨਾਂ ਨੂੰ ਨਗਰ ਨਿਗਮ ਦੇ ਅਧਿਕਾਰੀ ਚੁਕਵਾਉਣ ਆਏ ਸਨ। ਤਾਂ ਜਿੱਥੇ ਜਿਉਂ ਹੀ ਉਹ ਦੁਕਾਨਾਂ ਉੱਥੋਂ ਹਟਾਉਣ ਲਈ ਆਏ ਤਾਂ ਨਿਹੰਗ ਸਿੰਘ ਅਤੇ ਨਗਰ ਨਿਗਮ ਦੇ ਅਧਿਕਾਰੀਆਂ ਦੇ ਵਿਚਕਾਰ ਜ਼ਬਰਦਸਤ ਝੜਪ ਹੋ ਜਾਂਦੀ ਹੈ। ਨਗਰ ਨਿਗਮ ਦੇ ਅਧਿਕਾਰੀਆਂ ਨੇ ਨਿਹੰਗ ਸਿੰਘਾਂ ਨੂੰ ਉੱਥੋਂ ਜੋ ਉਹਨਾਂ ਦੀਆਂ ਵੱਲੋਂ ਲਗਾਈਆਂ ਗਈਆਂ ਸਟਾਲਾਂ ਨੂੰ ਹਟਾਉਣ ਲਈ ਕਿਹਾ ਗਿਆ, ਤਾਂ ਬਹਿਸ ਵੱਧਦੇ ਵੱਧਦੇ ਇੰਨੀ ਵੱਧ ਗਈ ਕਿ ਬਹਿਸ ਜਿਹੜੀ ਕਿ ਇਹ ਹੱਥੋਂ ਪਾਈ ਤੱਕ ਪਹੁੰਚ ਗਈ। ਤੇ ਉਸ ਤੋਂ ਬਾਅਦ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਸਾਰੀ ਜਿਹੜੀ ਕਿ ਘਟਨਾ ਕੈਮਰੇ ਦੇ ਵਿੱਚ ਕੈਦ ਹੋਈ ਹੈ। ਨਿਹੰਗ ਸਿੰਘ ਅਤੇ ਜੋ ਨਗਰ ਨਿਗਮ ਦੇ ਅਧਿਕਾਰੀਆਂ ਦੇ ਵਿਚਕਾਰ ਜ਼ਬਰਦਸਤ ਝੜਪ ਹੋਈ ਹੈ। ਨਿਹੰਗ ਸਿੰਘ ਜੋ ਕਿ ਜਿਨ੍ਹਾਂ ਵੱਲੋਂ ਸਰਦਾਈ ਦੀਆਂ ਸਟਾਲਾਂ ਲਗਾਈਆਂ ਗਈਆਂ ਸੀ, ਤਾਂ ਉਹ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਕੁੱਟ-ਕੁੱਟ ਕੇ ਉੱਥੋਂ ਭਜਾਉਂਦੇ ਨਜ਼ਰ ਆ ਰਹੇ ਹਨ। chandigarh ਦੇ 15 ਸੈਕਟਰ ਦੀਆਂ ਇਹ ਤਸਵੀਰਾਂ ਨੇ। ਗਰਮੀ ਦਾ ਮੌਸਮ ਹੈ, ਗਰਮੀ ਦੇ ਮੌਸਮ ਨੂੰ ਲੈ ਕੇ ਜਿਹੜੇ ਕਿ ਥਾਂ ਥਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ ਦੇ ਵਿੱਚ ਨਿਹੰਗ ਸਿੰਘਾਂ ਵੱਲੋਂ ਜੋ ਸਰਦਾਈ ਦੀਆਂ ਸਟਾਲਾਂ ਲਗਾਈਆਂ ਜਾ ਰਹੀਆਂ ਹਨ, ਜਿਨ੍ਹਾਂ ਨੂੰ ਲੋਕ ਬਹੁਤ ਪਸੰਦ ਵੀ ਕਰਦੇ ਹਨ। ਤਾਂ chandigarh ਦੇ 15 ਸੈਕਟਰ ਦੇ ਵਿੱਚ ਵੀ ਇਹ ਸਟਾਲਾਂ ਜੋ ਲੱਗੀਆਂ ਹੋਈਆਂ ਸਨ, ਤਾਂ ਨਗਰ ਨਿਗਮ ਦੇ ਅਧਿਕਾਰੀ ਜੋ ਉੱਥੋਂ ਜੋ ਨਜਾਇਜ਼ ਥਾਂ 'ਤੇ ਜੋ ਟ੍ਰੈਫਿਕ ਦੇ ਵਿੱਚ ਜੋ ਵਿਘਨ ਪਾਉਂਦੀਆਂ ਹਨ, ਤਾਂ ਉਹਨਾਂ ਦੁਕਾਨਾਂ ਨੂੰ ਉੱਥੋਂ ਚੁਕਾਉਣ ਲਈ ਆਏ ਸਨ, ਸਮਾਨ ਉਹਨਾਂ ਦਾ ਉੱਥੋਂ ਹਟਾਉਣ ਲਈ ਆਏ ਸਨ। ਤਾਂ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਜਿਉਂ ਹੀ ਨਿਹੰਗ ਸਿੰਘਾਂ ਵੱਲੋਂ ਜੋ ਉਹਨਾਂ ਵੱਲੋਂ ਸਟਾਲਾਂ ਲਗਾਈਆਂ ਗਈਆਂ ਸੀ, ਤਾਂ ਉਹਨਾਂ ਨੂੰ ਉਹ ਸਟਾਲਾਂ ਹਟਾਉਣ ਲਈ ਕਿਹਾ ਗਿਆ, ਤਾਂ ਉਹਨਾਂ ਦੇ ਜਿਹੜਾ ਕਿ ਨਗਰ ਨਿਗਮ ਦੇ ਅਧਿਕਾਰੀ ਅਤੇ ਨਿਹੰਗ ਸਿੰਘਾਂ ਦੇ ਵਿਚਕਾਰ ਬਹਿਸ ਹੋ ਜਾਂਦੀ ਹੈ। ਇਹ ਬਹਿਸ ਹੁੰਦਿਆਂ ਹੁੰਦਿਆਂ ਇੰਨੀ ਵੱਧ ਜਾਂਦੀ ਹੈ ਕਿ ਹੱਥੋਂ ਪਾਈ ਤੱਕ ਇਹ ਪਹੁੰਚ ਜਾਂਦੀ ਹੈ। ਬਸ ਫਿਰ ਕੀ ਸੀ, ਨਿਹੰਗ ਸਿੰਘਾਂ ਦਾ ਪਾਰਾ ਹਾਈ ਹੋ ਗਿਆ ਤੇ ਉਹਨਾਂ ਨੇ ਜਿਹੜਾ ਕਿ ਨਗਰ ਨਿਗਮ ਦੇ ਅਧਿਕਾਰੀਆਂ ਤੇ ਹੱਥ ਚੱਕ ਦਿੱਤਾ, ਝੜਪ ਉੱਥੇ ਹੋ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜ਼ਬਰਦਸਤ ਹੰਗਾਮਾ ਹੋਇਆ ਹੈ। ਨਗਰ ਨਿਗਮ ਦੇ ਅਧਿਕਾਰੀਆਂ ਨੂੰ ਨਿਹੰਗ ਸਿੰਘਾਂ ਵੱਲੋਂ ਕੁੱਟਿਆ ਗਿਆ, ਕੁੱਟ-ਕੁੱਟ ਕੇ ਉੱਥੋਂ ਭਜਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਿਹੰਗ ਸਿੰਘ ਕੁੱਟਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਤਸਵੀਰਾਂ ਬਾਰੇ, ਇਸ ਖਬਰ ਬਾਰੇ ਤੁਹਾਡਾ ਕੀ ਕਹਿਣਾ ਹੈ? ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ nirpakhawaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ।